ਗੱਗੂ ਤੇ ਮੋਟਾ ਯਾਨੀ Balkaran-gursharan sandhu ਨੂੰ ਕੌਣ ਨਹੀਂ ਜਾਣਦਾ, ਜੋ ਆਪਣੀ ਕਮੇਡੀ ਤੋਂ ਮਸ਼ਹੂਰ ਹੋਏ ਤੇ ਅਜੇ ਵੀ ਆਪਣੀ ਕਮੇਡੀ ਤੇ ਹਾਸੇ ਠੱਠੇ ਨਾਲ ਲੋਕਾਂ ਦੇ ਚਹੇਤੇ ਹਨ। ਤੇ ਉੱਥੇ ਹੀ ਉਹਨਾਂ ਦੀ ਮਾਂ ਨਾਲ ਉਹਨਾਂ ਦੀਆਂ ਹਾਸਿਆਂ ਵਾਲੀਆਂ ਵੀਡੀਓਜ਼ ਤੇ ਵਲੌਗਸ ਨੂੰ ਲੋਕਾਂ ਦੇ ਵੱਲੋਂ ਕਾਫੀ ਸਰਾਹਿਆ ਜਾਂਦਾ ਹੈ ਤੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਨ। ਤੇ ਉੱਥੇ ਹੀ ਉਹਨਾਂ ਦੇ ਬਾਰੇ ਨਿਕਲ ਕੇ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਨੇ ਵਲੌਗ ਵੀ ਸ਼ੇਅਰ ਕੀਤਾ ਹੈ ਤੇ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਜ਼ਿਆਦਾ ਕਮੈਂਟ ਕੀਤੇ ਜਾ ਰਹੇ ਹਨ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੁਰਸ਼ਰਨ ਹੁਣਾਂ ਦੀਆਂ ਭੈਣਾਂ ਕਢਾਈ ਦਾ ਕੰਮ ਕਰਦੀਆਂ ਹਨ ਤੇ ਪੁਰਾਤਨ ਤਸਵੀਰਾਂ ਅਤੇ ਰੀਤੀ ਰਿਵਾਜਾਂ ਦੀਆਂ ਪੁਸ਼ਾਕਾਂ ਬਣਾਉਂਦੀਆਂ ਹਨ ਤੇ ਉਹਨਾਂ ਦੀਆਂ ਭੈਣਾਂ ਦੀਆਂ ਬਣਾਈਆਂ ਇਹ ਰਵਾਇਤੀ ਚੀਜ਼ਾਂ ਪੂਰੇ ਪੰਜਾਬ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਮੰਗਵਾਉਂਦੇ ਹਨ। ਤੇ ਉੱਥੇ ਹੀ ਬਲਕਰਨ ਤੇ ਗੁਰਸ਼ਰਨ ਬੀਤੇ ਦਿਨ ਇਹ ਚੀਜ਼ਾਂ ਲੈ ਕੇ ਪੰਜਾਬ ਦੇ ਮਸ਼ਹੂਰ ਕਲਾਕਾਰ Gulab Sidhu ਕੋਲ ਪਹੁੰਚੇ, ਜਿਸ ਤੋਂ ਬਾਅਦ Gulab Sidhu ਨੇ ਉਹਨਾਂ ਦੇ ਘਰ ਪਹੁੰਚਣ ਤੇ ਜੋ ਸਵਾਗਤ ਕੀਤਾ ਉਸ ਨੇ ਸਭ ਨੂੰ ਕੀਲ ਕੇ ਰੱਖ ਲਿਆ। ਤੁਸੀਂ ਸਕਰੀਨ ਤੇ ਚੱਲਦੀਆਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ ਤੇ ਉਹਨਾਂ ਦੇ ਭੈਣਾਂ ਦੇ ਵੱਲੋਂ ਬਣਾਈਆਂ ਗਈਆਂ ਇਹ ਰਵਾਇਤੀ ਚੀਜ਼ਾਂ ਪੁਸ਼ਾਕਾਂ Gulab Sidhu ਨੂੰ ਬਹੁਤ ਹੀ ਪਸੰਦ ਆਈਆਂ ਤੇ ਉਸਨੇ ਬਹੁਤ ਹੀ ਮਾਣ ਬਖਸ਼ਿਆ। Gulab Sidhu ਦੀ ਦਰਿਆਦਿਲੀ ਕਾਫੀ ਜ਼ਿਆਦਾ ਹੈ, ਜੋ ਇੰਨਾ ਮਸ਼ਹੂਰ ਹੋ ਕੇ ਵੀ ਇੰਨਾ ਡਾਊਨ ਟੂ ਅਰਥ ਬੰਦਾ ਹੈ। ਗੱਗੂ ਤੇ ਮੋਟੇ ਨੇ ਵੀ ਇਹ ਗੱਲਾਂ ਕਹੀਆਂ ਕਿ Gulab Sidhu ਬਾਈ ਬਹੁਤ ਹੀ ਨਿੱਘੇ ਸੁਭਾਅ ਦਾ ਬੰਦਾ ਹੈ ਤੇ ਰੱਬ ਉਸ ਨੂੰ ਹੋਰ ਵੀ ਤਰੱਕੀਆਂ ਬਖਸ਼ੇ ਤੇ ਉਹ ਆਪਣੇ ਗਾਣਿਆਂ ਦੇ ਨਾਲ ਹਮੇਸ਼ਾ ਹੀ ਪੰਜਾਬੀ ਇੰਡਸਟਰੀ ਦੇ ਵਿੱਚ ਧੱਕ ਪਾਉਂਦਾ ਰਹੇ। ਤੇ ਬਾਕੀ ਤੁਸੀਂ ਵੀ Gulab Sidhu ਦੇ ਗਾਣੇ ਸੁਣਦੇ ਹੋ ਜਾਂ ਨਹੀਂ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।